ਪਿਆਰਿਓ, ਨੀਅਤਾਂ ਸਾਫ਼ ਹੋਣ ਤਾਂ ਰੱਬ ਕਿਤੇ ਵੀ ਭਾਗ ਲਾ ਦਿੰਦਾ ਹੈ। ਨੀਅਤਾਂ ਮਾੜੀਆਂ ਹੋਣ, ਸੋਨੇ ਨੂੰ ਵੀ ਹੱਥ ਪਾਓ ਤੇ ਮਿੱਟੀ ਹੋ ਜਾਂਦਾ ਹੈ। ਮੈਂ ਕਈ ਵਾਰੀ ਸੋਚਣਾ ਕਿ ਸਾਲਸ ਰਾਏ ਕੋਲ ਲਾਲ ਲੈ ਕੇ ਗਿਆ ਉਹ, ਜੇ ਬੇਈਮਾਨ ਹੁੰਦਾ ਉਹ 100 ਰੁਪਏ ਕਿਉਂ ਦਿੰਦਾ? ਉਹਦੀ ਅੰਦਰੋਂ ਨੀਅਤ ਇੰਨੀ ਸਾਫ਼ ਸੀ, ਉਹਨੇ ਕਿਹਾ ਭਾਈ ਮੈਂ ਸਭ ਕੁਝ ਵੇਚ ਲਾਂ ਤਾਂ ਵੀ ਇਹਦੀ ਕੀਮਤ ਨਹੀਂ ਪੈ ਸਕਦੀ। ਤੇ ਜੇ ਬੇਈਮਾਨ ਹੁੰਦਾ ਉਹਨੇ ਕਹਿਣਾ ਸੀ ਲਿਆ 2 ਰੁਪਏ ਲੈਣੇ ਲੈ, ਨਹੀਂ ਤੇ ਜਾ, ਇਹਨੂੰ ਕਿਹੜਾ ਪੁੱਛਦਾ ਹੈ। ਉਹਦੀ ਨੀਅਤ ਬੜੀ ਸਾਫ਼ ਸੀ। ਮਲਕ ਭਾਗੋ ਦੇ ਘਰ ਕਮੀ ਨਹੀਂ ਸੀ, ਪਰ ਭਾਲੀ ਨਾਲੋ ਦੀ ਨੀਅਤ ਬੜੀ ਸਾਫ਼ ਸੀ। ਮਹਾਰਾਜ ਤਾਂ ਕਹਿੰਦੇ ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰੇ। ਅਧਰਕੇ ਤੇ ਕਿਰਪਾ ਹੋਈ। ਸਾਲਸ ਰਾਏ ਆ ਕੇ ਕਹਿੰਦਾ ਜੀ ਮੇਰੇ ਤੇ ਵੀ ਮਿਹਰ ਕਰੋ। ਹਜ਼ੂਰ ਨੇ ਕਿਹਾ ਆਪਣੇ ਨੌਕਰ ਦੇ ਪੈਰਾਂ 'ਚ ਮੱਥਾ ਟੇਕ। ਅਧਰਕੇ ਦੇ ਪੈਰਾਂ 'ਚ ਮੱਥਾ ਟੇਕ। ਉਹਨੇ ਕਿਹਾ ਜੀ ਮਹਾਰਾਜ ਮੇਰਾ ਨੌਕਰ। ਹਜ਼ੂਰ ਨੇ ਕਿਹਾ ਅੱਜ ਤੱਕ ਤੈਨੂੰ ਝੁਕਾਉਣ ਦਾ ਹੀ ਰਸ ਆਇਆ, ਝੁਕਣ ਦੀ ਜਾਚ ਨਹੀਂ ਆਈ। ਝੁਕਣ ਤੋਂ ਬਿਨਾਂ ਕੁਝ ਮਿਲਦਾ ਨਹੀਂ ਹੁੰਦਾ।